ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਦੇ 6:30 ਹੋ ਗਏ ਤੇ ਆਪਾਂ ਨਿੰਬੂ ਪਾਣੀ ਬਣਾਉਣ ਵੀ ਲੱਗ ਗਏ, ਕਿਉਂਕਿ ਸਹਿਜ ਕਹਿੰਦੀ ਮੈਂ ਅੱਜ ਸਕੂਲ ਨਿੰਬੂ ਪਾਣੀ ਲੈ ਕੇ ਜਾਊਂਗੀ। ਇਹਦੀ ਬੋਤਲ 'ਚ ਪਾਉਣ ਵਾਸਤੇ ਆਪਾਂ ਨਿੰਬੂ ਪਾਣੀ ਬਣਾਉਣ ਲੱਗ ਗਏ ਆ ਤੇ ਸਹਿਜ ਨੂੰ ਉਠਾਤਾ ਸੀ ਆਪਾਂ, ਉਹ ਹੁਣ ਬਰੱਸ਼ ਕਰਕੇ ਨਹਾ ਕੇ ਆਊਗੀ। ਮੈਂ ਕਿਹਾ ਚਲੋ ਓਨਾ ਚਿਰ ਮੈਂ ਫ੍ਰੀ ਆ, ਫਿਰ ਮੈਂ ਗੁੱਤਾਂ ਕਰਨੀਆਂ ਤੇਰੀਆਂ। ਤੇ ਲਓ ਜੀ, ਆਪਾਂ ਨਿੰਬੂ ਪਾਣੀ ਉਹਨੂੰ ਬਣਾ ਕੇ ਦਿੰਨੇ ਆ ਤੇ ਫਿਰ ਕਰਦੇ ਹਾਂ ਆਪਾਂ ਅੱਗੇ ਗੱਲਬਾਤ ਤੁਹਾਡੇ ਨਾਲ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਪਿਛਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਧੰਨਵਾਦ। ਲਓ ਜੀ, ਆਪਾਂ ਸਾਰੇ ਕੰਮ ਨਿਬੇੜ ਕੇ ਹੋ ਗਏ ਸੀ ਫ੍ਰੀ ਤੇ ਆਪਣੀ ਆ ਗਈ ਹੁਣ ਟੂਟੀ। ਪੂਰੇ ਦੁਪਹਿਰ ਦੇ 12 ਗਏ ਵੱਜ, ਠੀਕ ਆ, ਤੇ ਟੂਟੀ ਆ ਗਈ ਆ ਹੁਣ। ਤੇ ਦੇਖ ਲਓ ਵੀ ਟੂਟੀ ਆਉਣ ਦਾ ਟਾਈਮ ਕਿਹੜਾ। ਤੇ ਸੂਰਜ ਵੀ ਅੱਜ ਕਹਿੰਦਾ ਵੀ ਮੈਂ ਥੱਲੇ ਉਤਰ ਆਇਆ। ਇੰਨੀ ਜ਼ਿਆਦਾ ਗਰਮੀ, ਇੰਨੀ ਤੇਜ਼ ਧੁੱਪ ਆ ਨਾ, ਦੇਖੀ ਜਾਇਓ ਸ਼ਾਮ ਨੂੰ ਜਾਂ ਕੁਛ ਮੀਂਹ ਆਊਗਾ ਜਾਂ ਹਨੇਰੀ ਆਊਗੀ ਪੱਕਾ ਹੀ। ਤੇ ਜਮਾਂ ਹਵਾ ਹੁਵਾ ਕੁਛ ਨਹੀਂ ਹੈਗੀ ਹੁਣ। ਤੇ ਪਹਿਲਾਂ ਕੱਲ੍ਹ ਦੀ ਹਵਾ ਜੀ ਹਨੇਰੀ ਜੀ ਪਈ ਸੀਗੀ। ਤੇ ਹੁਣ ਆਪਾਂ ਨਲਕਾ ਗੇੜ ਕੇ ਵੇਖਦੇ ਸੀ, ਸਾਡੀ ਜਿਹੜਾ ਪਾਣੀ ਆ ਨਲਕਾ ਗੇੜ ਕੇ ਚੁਕਾਉਣਾ ਪੈਂਦਾ, ਫੇਰ ਪਾਣੀ ਚੱਕਦੀ ਹੈ ਟੂਟੀ। ਤੇ ਇੰਨੀ ਧੁੱਪ ਹੁੰਦੀ ਆ ਨਾ ਨਲਕੇ 'ਤੇ, ਤੇ ਜਿਹੜੇ ਟਾਈਮ ਉਹ ਟੂਟੀ ਛੱਡਦੇ, ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਵੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਦੱਸੋ ਦੱਸੋ ਗੇੜਨੀ ਆ ਵੀ ਕਿਸੇ ਨੇ ਜਿਹੜਾ ਪਾਣੀ ਭਰਨਾ, ਤੇ ਉਹ ਇਸ ਟਾਈਮ 'ਚ ਵੀ ਬੰਦੇ ਨੇ ਆਰਾਮ ਵੀ ਕਰਨਾ ਹੁੰਦਾ ਬਿੰਦ ਝੱਟ। ਹੁਣ ਮੈਂ ਨਹਾ ਲਈ ਸੀਗੀ, ਨਹਾ ਕੇ ਬਸ ਹਜੇ ਫ੍ਰੀ ਹੋ ਕੇ ਕੱਪੜੇ ਲਾਹ ਕੇ ਤਣੀ ਤੋਂ ਲੈ ਕੇ ਗਈ ਸੀ ਕੁਛ ਕੁ, ਤੇ ਕੁਛ ਕੁ ਜਿਹੜੇ ਗਿੱਲੇ ਸੀ ਉਹ ਪੁੱਠੇ ਸਿੱਧੇ ਕੀਤੇ ਸੀਗੇ ਤੇ ਬਾਹਰ ਪਾਏ ਸੀ, ਛਾਵੇਂ ਧਰ ਗਏ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਚਿਰ ਹੀ ਕੱਪੜੇ ਰੱਖਦੀ ਹੁੰਦੀ ਹਾਂ ਬਸ। ਜਦੋਂ ਥੋੜ੍ਹੇ ਜਿਹੇ ਸੁੱਕ ਜਾਂਦੇ ਆ ਉਦੋਂ ਆਪਾਂ ਉਹਨਾਂ ਨੂੰ ਅੰਦਰ ਪਾ ਦਿੰਦੇ ਜਾਂ ਛਾਵੇਂ ਪਾ ਦਈਦੇ ਆ, ਠੀਕ ਆ, ਕਿਉਂਕਿ ਧੁੱਪ ਨਾਲ ਨਾ ਕੋਟਨ ਦੇ ਕੱਪੜਿਆਂ ਦਾ ਕਲਰ ਖਰਾਬ ਹੋ ਜਾਂਦਾ। ਤੇ ਹੁਣ ਆਪਾਂ ਪਾਣੀ ਚਕਾ ਕੇ ਵੇਹਨੇ ਆ, ਜੇ ਟੂਟੀ ਪਾਣੀ ਚੱਕ ਲੂਗੀ ਤਾਂ ਵਧੀਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਘੱਟ ਹੋਇਆ ਪਿਆ ਸੀਗਾ। ਸਾਡੇ ਪਾਣੀ ਨਾ ਇੰਨਾ ਜ਼ਿਆਦਾ ਲੱਗਦਾ ਨਾ, ਕੁਛ ਬੱਚੇ ਹੋਣ ਕਰਕੇ ਬੱਚੇ ਜ਼ਿਆਦਾ ਡੋਲ੍ਹ ਦਿੰਦੇ ਆ। ਤੇ ਡਰੰਮ ਵਗੈਰਾ ਆਪਾਂ ਸਾਰੇ ਭਰਦੇ ਹੁੰਦੇ ਆ। ਆਹ ਦੇਖੋ ਇੰਨੇ ਡਰੰਮ ਪਏ ਆ, ਇਹ ਸਾਰੇ ਪਾਣੀ ਤੌੜਿਆਂ 'ਚ ਪਾਣੀ, ਬਾਲਟੀਆਂ, ਬੱਠਲ, ਜਦੋਂ ਪਾਣੀ ਆਉਂਦਾ ਸਾਰਾ ਭਰ ਲਈਦਾ। ਪਰ ਫਿਰ ਵੀ ਪਾਣੀ ਨੇ ਇੱਕ ਅੱਧੇ ਦਿਨ 'ਚ, ਕਿਉਂਕਿ ਹੁਣ ਹਰ ਇੱਕ ਕੰਮ ਤਾਂ ਪਾਣੀ ਨਾਲ ਹੁੰਦਾ, ਪਾਣੀ ਵੀ ਵਿਚਾਰਾ ਕੀ ਕਰੇ, ਹਰ ਇੱਕ ਥਾਂ 'ਤੇ ਪਾਣੀ ਯੂਜ਼ ਹੁੰਦਾ। ਤੇ ਇੰਨੀ ਜ਼ਿਆਦਾ ਧੁੱਪ ਆ ਨਾ, ਬਹੁਤ ਜ਼ਿਆਦਾ ਧੁੱਪ ਆ, ਤੇ ਹਜੇ ਤੱਕ ਟੂਟੀ ਨੇ ਪਾਣੀ ਨਹੀਂ ਚੱਕਿਆ। ਕਈ ਵਾਰੀ ਤਾਂ ਬਸ ਗੇੜ ਗੇੜ ਕੇ ਥੱਕ ਜਾਈਦਾ, ਪਰ ਇਹ ਪਾਣੀ ਨਹੀਂ ਚੱਕਦੀ, ਖੜਕਾ ਕਿੰਨਾ ਚਿਰ ਕਰੀ ਗਿਆ। ਮੋਟਰ ਲਾ ਕੇ ਦੇਖੀ ਆ, ਮਾੜਾ ਜਿਹਾ ਚੱਕਦੀ ਆ, ਉਦੋਂ ਹੀ ਛੱਡ ਜਾਂਦੀ ਆ, ਮਾੜਾ ਜਿਹਾ ਚੱਕਦੀ, ਉਦੋਂ ਹੀ ਛੱਡ ਜਾਂਦੀ, ਕਿਉਂਕਿ ਸਾਡੇ ਪਾਣੀ ਬਹੁਤ ਘੱਟ ਚੜ੍ਹਦਾ। ਗਰਮੀਆਂ 'ਚ ਆ ਕੇ ਸਾਡੇ ਪਾਣੀ ਦਾ ਆਹੀ ਦਿੱਕਤ ਹੋ ਜਾਂਦੀ ਆ। ਤੇ ਸਾਨੂੰ ਕਈ ਕਹਿ ਦਿੰਦੇ ਆ, ਜਦੋਂ ਅਸੀਂ ਕਿਸੇ ਕੋਲ ਕਹਿੰਦੇ ਆ ਨਾ ਵੀ ਸਾਡੇ ਪਾਣੀ ਨਹੀਂ ਆਉਂਦਾ, ਤਾਂ ਸਾਨੂੰ ਕਹਿਣਗੇ ਤੁਹਾਡਾ ਪਿੰਡ ਤਾਂ ਨਹਿਰਾਂ 'ਤੇ ਆ। ਹੁਣ ਦੱਸੋ ਵੀ ਜੇ ਨਹਿਰਾਂ 'ਤੇ ਪਿੰਡ ਆ ਤੇ ਪਾਣੀ ਜਦੋਂ ਸਾਡੇ ਪਹੁੰਚਦਾ ਹੀ ਨਹੀਂ, ਅਸੀਂ ਕੀ ਕਰੀਏ?
ਪਿੰਡ ਚਾਹੇ ਸਾਡੇ ਪਾਣੀ ਨਹਿਰਾਂ 'ਤੇ ਹੀ ਹੋਵੇ ਪਿੰਡ, ਅਤੇ ਪਾਣੀ ਸਾਡੇ ਘਰੇ ਨਹੀਂ ਆਉਂਦਾ ਜਦੋਂ, ਠੀਕ ਆ, ਕਿਉਂਕਿ ਪਾਣੀ ਪਿੱਛੋਂ ਛੱਡਦੇ ਵੀ ਥੋੜ੍ਹਾ ਅਤੇ ਕੁਛ ਪਿੱਛੇ ਲਾਗਤ ਪਾਣੀ ਦੀ ਗਰਮੀ 'ਚ ਜ਼ਿਆਦਾ ਹੋ ਜਾਂਦੀ ਆ। ਮਤਲਬ ਕਿ ਲੋਕ ਨਾ ਘਰੇ ਸਬਜ਼ੀਆਂ ਸੁਬਜ਼ੀਆਂ ਲਾ ਲੈਂਦੇ, ਪਾਣੀ ਉੱਥੇ ਛੱਡੀ ਰੱਖਦੇ ਆ, ਫਿਰ ਜਿਹੜੇ ਅੱਗੇ ਤੱਕ ਪਾਣੀ ਪਹੁੰਚਣ ਦਾ ਬਹੁਤ ਮੁਸ਼ਕਿਲ ਹੋ ਜਾਂਦਾ ਗਰਮੀਆਂ। ਸਰਦੀ 'ਚ ਤਾਂ ਸਾਡੇ ਪਾਣੀ ਬਹੁਤ ਆ ਜਾਂਦਾ। ਨਹੀਂ ਚੱਕਦੀ ਮੋਟਰ ਪਾਣੀ, ਮੈਂ ਨਾ ਮੋਟਰ ਬੰਦ ਕਰ ਦਿੰਦੀ ਕਿਉਂਕਿ ਧੁੱਪ ਬੜੀ ਤੇਜ਼ ਆ, ਫਿਰ ਠਹਿਰ ਕੇ ਲਾ ਕੇ ਦੇਖ ਲਾਂਗੇ ਜੇ ਚੱਕ ਲਿਆ ਤਾਂ। ਪਸੀਨੋ ਪਸੀਨ ਹੋ ਗਏ। ਲਓ ਜੀ, ਹੁਣ ਪਸੀਨੋ ਪਸੀਨ ਹੋ ਗਈ ਸੀ ਮੈਂ ਮਾੜੀ ਜੀ, ਮੈਂ ਕਿਹਾ ਹਵਾ ਲੈ ਲਾਂ, ਹਵਾ ਲੈ ਕੇ ਤੇ ਫੇਰ ਕਰਦੇ ਤੁਹਾਡੇ ਨਾਲ ਗੱਲਬਾਤ।
ਹਾਂਜੀ, ਟਾਈਮ ਹੋ ਗਿਆ, ਪੂਰੇ 12 ਵੱਜ ਗਏ ਆ। ਦੇਖ ਲਓ ਫਿਰ ਟਾਈਮ, ਹੁਣ ਟਾਈਮ ਦਿਖਾਉਂਦੇ ਤੇ ਟੂਟੀ ਦਾ ਵੇਖ ਲਓ ਸਾਡੀ ਦਾ ਟਾਈਮ ਦੇਖੋ। ਟੂਟੀ ਦਾ ਸਾਡੀ ਦਾ ਹੁਣ ਟਾਈਮ ਹੋਇਆ ਹੁੰਦਾ ਤੇ ਹਜੇ ਵੀ ਆਈ ਨਹੀਂ ਹੈਗੀ। ਖੜਕਾ ਕਰਕੇ ਤਿੰਨ ਵਾਰੀ ਗੇੜ ਆਂਦੀ ਆ, ਨਹੀਂ ਆਈ। ਪੂਰੇ ਦੁਪਹਿਰੇ 12 ਵਜੇ ਕੋਈ ਆ ਟਾਈਮ ਹੁੰਦਾ ਟੂਟੀਆਂ ਛੱਡਣ ਦਾ? ਦੱਸੋ ਵੀ ਕਿਸੇ ਨੇ ਬਹਿਣਾ ਕਰਨਾ ਵੀ ਹੁੰਦਾ। ਇੱਕ ਅੱਜ ਨੁਕਸਾਨ ਹੋ ਗਿਆ ਸਾਡਾ, ਟੁੱਟ ਗਿਆ ਵੀ। ਹੁਣ ਮੈਂ ਇਹਨੂੰ ਜੋੜ ਕੇ ਵੇਂਹਦੀ ਸੀਗੀ। ਆਹ ਦੇਖੋ, ਆਹ ਟੁੱਟ ਗਈ ਰੱਸੀ ਜੀ ਇਹਦੀ ਹੁੰਦੀ ਆ। ਇਹ ਨਾ ਸਹਿਜ ਇਹਦੇ ਚ ਬਨਾਨਾ ਸ਼ੇਕ ਬਣਾਉਂਦੀ ਹੁੰਦੀ ਆ ਆਪਦਾ। ਤੇ ਹੁਣ ਮੈਂ ਦੇਖਦੀ ਆ ਵੀ ਇਹ ਕਿਸੇ ਨੂੰ ਪਤਾ ਵੀ ਕਿਵੇਂ ਜੁੜੂਗਾ। ਹਾਏ, ਇੱਕ ਜਿਹੀ ਤਾਹ ਪਈ ਇਹਦੀ, ਮੈਂ ਵੀ ਆਖੀ ਜਾਂਦੀ ਆ ਵੀ ਇਹ ਜੁੜਦਾ ਕਿਉਂ ਨਹੀਂ ਪਿਆ। ਅੱਛਾ, ਆਹ ਹੋਊਗਾ ਇੱਥੇ। ਮੈਂ ਕਮਲੀ ਹੋਈ ਪਈ ਆ, ਮੈਂ ਆਖੀ ਜਾਂਦੀ ਇਹ ਮੈਂ ਜੋੜ ਕੇ ਦੇਖਿਆ ਵੈਸੇ। ਆ ਦੇਖੋ, ਐਵੇਂ ਪੱਟ ਕੇ ਆ ਮੈਂ ਵੈਸੇ ਹੀ ਰੱਸੀ ਜੀ, ਮੈਂ ਕਿਹਾ ਚੱਲ ਇਹਦੇ ਨਾਲ ਦੀ ਆਪਾਂ ਬਾਅਦ ਚੋਂ ਮੰਗਵਾ ਲਾਂਗੇ, ਵੈਸੇ ਪਾ ਕੇ ਵੇਖਦੇ ਹਾਂ, ਜੇ ਕਾਰਗਰ ਹੋਊਗੀ ਤਾਂ ਆਪਾਂ ਇਹਦੇ ਨਾਲ ਦੀ ਮੰਗਵਾ ਲਾਂਗੇ ਤੇ ਫਿਰ ਆਪਾਂ ਆਹ ਬਣਾ ਲਾਂਗੇ। ਤੇ ਮੈਂ ਆਖੀ ਜਾਂਦੀ ਵੀ ਇਹ ਜੁੜਦਾ ਕਿਉਂ ਨਹੀਂ ਹੈ। ਇਹ ਨਾ ਆਹ ਚੀਜ਼ ਸੀਗੀ ਇਹਦੀ ਤਾਂ ਯਾਰ। ਐ ਆਊਗਾ। ਆਪਾਂ ਜੋੜਦੇ ਹਾਂ। ਹੁਣ ਦੇਖਦੇ ਹਾਂ। ਦੇਖਦੇ ਹਾਂ ਪਾ ਕੇ, ਵੈਸੇ ਹੀ ਰੱਸੀ ਜਿਹੀ ਪਾਈ ਹੈ ਮੈਂ ਤਾਂ। ਸਹਿਜ ਦਾ ਵਿਚਾਰੀ ਦਾ ਬਨਾਨਾ ਸ਼ੇਕ ਵਾਲਾ।
ਜੁੜਦਾ ਬਈ ਜੁੜਦਾ। ਆ ਰੱਸੀ ਦਾ ਹੈਗਾ ਵੀ ਇਹ ਰੱਸੀ ਦੂਸਰੀ ਹੈ ਨਾ, ਆਹ ਰੱਸੀ ਹੁੰਦੀ ਹੈ ਜਿਹੜੀ, ਇਹ ਹੋਰ ਤਰ੍ਹਾਂ ਦੀ ਹੁੰਦੀ ਆ। ਆਪਾਂ ਇਹਦੇ ਨਾਲ ਦੀ ਰੱਸੀ ਮੰਗਵਾ ਲਾਂਗੇ ਵੈਸੇ ਵੀ, ਚਲੋ ਵੈਸੇ ਜੁੜ ਜੂਗਾ। ਇਹਦੇ ਨਾਲ ਇੱਥੋਂ ਵੀ ਇੱਕ ਚੀਜ਼ ਪੱਟੀ ਸੀ ਮੈਂ, ਆ ਵੇਖੋ ਇੱਥੇ ਗੰਢ ਪਾਉਣ ਨੂੰ, ਇੱਥੋਂ ਪਤਾ ਨਹੀਂ ਕਿੱਧਰ ਡਿੱਗ ਗਈ, ਉਹ ਵੀ ਗਵਾਚ ਗਈ ਮੇਰੀ। ਚਲੋ ਲੱਭਦੇ ਹਾਂ ਆਪਾਂ, ਕੋਈ ਨਾ। ਆਹ ਦੇਖੋ, ਮੈਂ ਰੱਸੀ ਜ਼ਿਆਦਾ ਵੱਡੀ ਪਾ ਲਈ, ਘੁੰਮਣ ਤਾਂ ਲੱਗ ਗਿਆ ਇਹ। ਤੇ ਵੈਸੇ ਰੱਸੀ ਦੀ ਦਿੱਕਤ ਆ, ਚਲੋ ਜੁੜ ਜੂਗਾ, ਇੰਨਾ ਸ਼ੁਕਰ ਆ ਵੀ ਹੁਣ ਇਹ ਜੁੜ ਜੂਗਾ। ਠੀਕ ਆ, ਰੱਸੀ ਆਪਾਂ ਮੰਗਵਾ ਲਾਂਗੇ ਸ਼ਹਿਰੋਂ ਵੀ, ਐਵੇਂ ਦੀ ਰੱਸੀ ਤਾਂ ਮਿਲ ਹੀ ਜਾਂਦੀ ਹੋਊਗੀ, ਨਹੀਂ ਤਾਂ ਉਹ ਜਿਹੜਾ ਫੀਤਾ ਜਿਹਾ ਹੁੰਦਾ ਨਾ ਬੂਟ ਵਾਲਾ, ਉਹ ਲਿਆ ਕੇ ਪਾ ਲਾਂਗੇ। ਇਹ ਫੀਤੇ ਵਾਲਾ ਤਾਂ ਹੈਗਾ। ਦੇਖੋ, ਮੈਨੂੰ ਤਾਂ ਟੈਨਸ਼ਨ ਹੀ ਹੋ ਗਈ ਸੀ, ਮੈਂ ਕਿਹਾ ਇਹਦਾ ਟੁੱਟ ਗਿਆ ਵਿਚਾਰੀ ਦਾ। ਇਹ ਵੱਡੇ ਜੂਸਰ 'ਚ ਨਾ, ਮਿਕਸਰ ਜਿਹੜੀ ਮਿਕਸੀ ਵਾਲਾ ਹੁੰਦਾ, ਉਹ 'ਚ ਬਾਹਲਾ ਖਲਾਰਾ ਪੈ ਜਾਂਦਾ। ਇਹਦੇ 'ਚ ਇੱਕ ਕੱਪ ਦੁੱਧ ਦਾ ਵਧੀਆ ਬਣ ਜਾਂਦਾ ਉਹਦਾ, ਮਤਲਬ ਬਨਾਨਾ ਪਾ ਕੇ ਤੇ ਥੋੜ੍ਹਾ ਜਿਹਾ ਰਲਾ ਲੈਂਦੀ ਆ ਕਿ ਨਾ, ਫਿਰ ਉਹ ਦੂਸਰੇ ਕੱਪ 'ਚ ਰਲਾ ਲੈਂਦੀ ਆ ਪੂਰੇ ਆਪਦੇ 'ਚ, ਤੇ ਵਧੀਆ ਉਹਦਾ ਬਨਾਨਾ ਸ਼ੇਕ, ਮੈਂਗੋ ਸ਼ੇਕ ਵਧੀਆ ਬਣ ਜਾਂਦਾ ਉਹਦਾ। ਚਲੋ ਕੋਈ ਨਹੀਂ, ਆਪਾਂ ਕਰਾਂਗੇ ਕੋਈ ਹੱਲ। ਤੇ ਹੋਰ ਸੁਣਾਓ ਤੁਸੀਂ ਕਿਵੇਂ ਹੋ, ਠੀਕ ਹੋਵੋਗੇ? ਤੇ ਗਰਮੀ ਕਿੰਨੀ ਹੋ ਗਈ ਆ ਵੀ। ਉਧਰ ਮੇਰੀ ਐਲੋਵੀਰਾ ਜੈਲ ਤੋੜੀ ਪਈ ਆ, ਸਾਡਾ ਤਾਂ ਐਲੋਵੀਰਾ ਦਾ ਪੌਦਾ ਵੀ ਨਹੀਂ ਹੁੰਦਾ ਪਿਆ। ਦੇਖੋ, ਮੈਂ ਤੁਹਾਨੂੰ ਕੱਲ ਦੱਸਿਆ ਸੀ ਨਾ ਕੱਲ ਵਾਲੇ ਬਲੌਗ 'ਚ ਵੀ ਉਹ ਵਾਰ-ਵਾਰ ਸੁੱਕ ਜਾਂਦਾ। ਹੁਣ ਅੱਜ ਉਹਨੂੰ ਸਿਰ ਨਵਾਉਣਾ ਸੀ, ਮੈਂ ਐ ਤੋੜ ਕੇ ਲਿਆਈ ਆ, ਸੁੱਕੜ ਜਿਹਾ ਹੈਗਾ, ਇਹ ਚੋਂ ਕੱਢਦੀ ਆ ਜੈਲ, ਜੇ ਨਿਕਲ ਗਈ ਤਾਂ ਪੂਰਾ ਦੇਖਦੀ ਆ। ਤੇ ਸਿਰ ਜੋਗੀ ਨਿਕਲਿਆ ਹੋਵੇ ਬਸ, ਇੰਨੀ ਬੜੀ ਆ। ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ ਤੇ ਆਪਾਂ ਹਜੇ ਕੁਛ ਨਹੀਂ ਕੀਤਾ। ਮਸ਼ੀਨ ਤੇ ਅੱਜ ਸੂਟ ਜਿਹੜਾ ਕੱਲ ਕੱਟਿਆ ਸੀ ਉਹ ਸਟਿਚ ਕਰਨਾ ਬਈ ਅੱਜ, ਠੀਕ ਆ। ਆਪਾਂ ਉਹ ਕਰਾਂਗੇ, ਇੱਕ ਤਾਂ ਸੂਟ ਅੱਜ ਸਟਿਚ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦਾ ਸਟਿਚ ਕੀਤਾ। cutting ਆਪਾਂ ਕੱਲ ਕਰ ਲਿਆ ਸੀ, ਕੱਲ ਵਾਲੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਉਹਦੀ cutting 'ਚ, ਤੇ cutting ਦਾ ਅੱਡ ਆਪਾਂ ਪਾਵਾਂਗੇ ਵੀਡੀਓ, ਠੀਕ ਆ। 16 ਬ੍ਰੈਸਟ ਦੇ ਨਾਪ ਦਾ ਉਹ ਸੂਟ ਆ ਜਿਹੜਾ cutting ਕੀਤਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਆਪਾਂ ਫੇਸ ਤੇ ਜਿਹੜਾ ਹੁਣ ਆਪਣਾ ਨਾ, ਇਹਦੇ ਚੋਂ ਜੈਲ ਤਾਂ ਮੈਂ ਕੱਢ ਲਈ ਆ, ਥੋੜਾ ਜਿਹਾ ਰਹਿ ਗਿਆ, ਇਹਨੂੰ ਆਪਾਂ ਫੇਸ ਤੇ ਅਪਲਾਈ ਕਰ ਲੈਂਦੇ ਆ। ਫੇਸ ਵਾਸਤੇ ਵੀ ਨਾ ਐਲੋਵੀਰਾ ਜੈਲ ਬੜੀ ਵਧੀਆ ਹੁੰਦੀ ਆ, ਤੇ ਮਤਲਬ ਇਹ ਵੀ ਆਪਾਂ ਨੂੰ ਫੇਸ ਤੇ ਵੈਸੇ ਵੀ ਅਸੀਂ ਯੂਜ਼ ਕਰਦੇ ਹੀ ਆ। ਤੇ ਮੈਂ ਕਿਹਾ ਚਲੋ ਹੁਣ ਇਹ ਸਿੱਟ ਨਹੀਂ ਜਾਣਾ, ਮੈਂ ਇਹਨੂੰ ਫੇਸ ਤੇ 2 ਮਿੰਟ ਮਸਾਜ ਕਰ ਲੈਂਦੀ ਆ। ਇਹਦੇ ਨਾਲ ਨਾ ਗਲੋ ਬੜਾ ਵਧੀਆ ਆਉਂਦਾ।
ਤੁਸੀਂ ਯੂਜ਼ ਕਰਕੇ ਦੇਖਿਓ, ਜੇ ਛਾਈਆਂ, ਰਿੰਕਲਸ ਸਭ ਕੁਝ ਖਤਮ ਹੋ ਜਾਂਦਾ ਇਹਦੇ ਨਾਲ ਫੇਸ ਤੇ। ਨਾਲੇ ਇਹ ਨੈਚੁਰਲ ਚੀਜ਼ ਹੈ ਨਾ, ਵੀ ਮਾਰਕੀਟ ਵਾਲੀ ਭਾਵੇਂ ਤੁਸੀਂ ਨਾ ਯੂਜ਼ ਕਰਿਆ ਕਰੋ, ਕਿਉਂਕਿ ਹਰ ਇੱਕ ਚੀਜ਼ 'ਚ ਇਹ ਤਾਂ ਹੈ ਨਹੀਂ ਵੀ ਕੋਈ ਵੀ ਚੀਜ਼ ਓਰੀਜਨਲ ਤਾਂ ਆਉਂਦੀ ਨਹੀਂ, ਮਿਲਾਵਟ ਵਾਲੀ ਆਉਂਦੀ ਹੈ। ਇਸ ਕਰਕੇ ਮੈਂ ਜਿੱਦਣ ਘਰ ਦੀ ਹੋਵੇ ਉਹੀ ਯੂਜ਼ ਕਰਦੀ ਹਾਂ। ਵੈਸੇ ਮੈਂ ਫੇਸ 'ਤੇ ਉਹ ਵਾਲੀ ਘੱਟ ਯੂਜ਼ ਕਰਦੀ ਹਾਂ। ਦੂਸਰੀ ਇੱਕ ਪਤੰਜਲੀ ਦੀ ਆਉਂਦੀ ਆ, ਉਹ ਮੈਨੂੰ ਵਧੀਆ ਲੱਗਦੀ ਆ, ਉਹ ਅਸੀਂ ਲੈ ਕੇ ਆਉਣੇ ਹੁੰਦੇ ਆ, ਉਹ ਯੂਜ਼ ਕਰ ਵੀ ਲਈਦੀ ਆ। ਦੇਖੋ, ਕੋਈ ਪਤਾ ਨਹੀਂ ਲੱਗਿਆ ਵੀ ਉਹ ਲੱਗੀ ਆ, ਡਰਾਈਨੈਸ ਹੋ ਗਈ ਹੈ। ਦੇਖੋ, 10-15 ਮਿੰਟ ਬਾਅਦ ਆਪਾਂ ਫੇਸ ਧੋ ਲਾਂਗੇ। ਜੇ ਧੋਣਾ ਧੋ ਸਕਦੇ ਤੁਸੀਂ, ਜੇ ਨਹੀਂ ਧੋਣਾ ਨਾ ਧੋਵੋ ਤੁਸੀਂ, ਠੀਕ ਹੈ। ਜੇ ਆਇਲੀ ਸਕਿਨ ਵਾਲਿਆਂ ਲਈ ਤਾਂ ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦਾ। ਮਤਲਬ ਤੁਹਾਨੂੰ ਜਿਹੜਾ ਸਕਿਨ 'ਚੋਂ ਆਇਲ ਜਿਹਾ ਨਿਕਲਦਾ ਰਹਿੰਦਾ ਨਾ, ਤੁਸੀਂ ਥੋੜ੍ਹੀ ਜਿਹੀ ਐਲੋਵੀਰਾ ਜੈਲ ਲੈ ਕੇ ਆਪਦੇ ਹੱਥਾਂ 'ਤੇ ਪਾ ਕੇ ਉਹਦੇ ਨਾਲ ਆਪਣੇ ਫੇਸ 'ਤੇ ਲਗਾ ਲਿਆ ਕਰੋ। ਨਾਰਮਲੀ ਮਤਲਬ ਜਿਵੇਂ ਆਪਾਂ ਕੋਈ ਲੋਸ਼ਨ ਵਗੈਰਾ, ਕਰੀਮ ਵਗੈਰਾ ਕੁਛ ਵੀ ਯੂਜ਼ ਕਰਦੇ ਹਾਂ, ਉਹਦੀ ਜਗ੍ਹਾ 'ਤੇ ਉਹ ਚੀਜ਼ ਯੂਜ਼ ਕਰ ਲਿਆ ਕਰੋ। ਤੁਹਾਨੂੰ ਦੇਖੋ ਤੁਸੀਂ, ਇੱਕ ਤਾਂ ਤੁਹਾਡੇ ਰੰਗ ਦਾ ਫਰਕ ਪਊਗਾ, ਦੂਸਰਾ ਤੁਹਾਡੀਆਂ ਛਾਈਆਂ, ਜੇ ਤੁਹਾਡੇ ਕੋਈ ਵੀ ਦਾਗ ਆ ਪਿੰਪਲ ਦਾ, ਉਹ ਵੀ ਖਤਮ ਹੋ ਜਾਊਗਾ। ਤੀਸਰੇ ਨੰਬਰ 'ਤੇ ਤੁਹਾਡੀ ਸਕਿਨ 'ਚੋਂ ਆਇਲ ਆ ਜਿਹੜਾ ਬਾਹਰ ਚਮਕਦਾ, ਉਹ ਚਮਕਣੋਂ ਹਟ ਜਾਊਗਾ। ਠੀਕ ਆ, ਤੁਸੀਂ ਯੂਜ਼ ਕਰਕੇ ਚਾਹੇ ਦੇਖ ਲਿਓ ਇਸ ਚੀਜ਼ ਨੂੰ। ਚਲੋ ਜੀ, ਠੀਕ ਆ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਆ ਤੇ ਕੱਲ੍ਹ ਨੂੰ ਮਿਲਾਂਗੇ।